ਲੇਵੇ ਵਾਲੇ ਪਾਸੋਂ ਦੇਖੋ, ਜਮਾ ਠੁਮਕ ਠੁਮਕ ਕਰਕੇ ਤੁਰਦੀ ਐ, ਤੋਰ ਤੂਰ ਵੀ ਜਮਾ ਘੋੜੀ ਵਾਲੀ ਆ।
ਨਹੀਂ, ਅੱਜ ਆਪਾਂ ਬਸ ਜਾਣਾ ਕਿਹਦੇ ਕੋਲੇ ਆ, ਤੁਹਾਨੂੰ ਹੀ ਮਿਲਿਆ ਜੀ।
ਅੱਜ ਕਿਹੜੇ ਸਾਧ ਕੋਲੇ ਗਿਆ ਪਹਿਲਾਂ ਮੈਨੂੰ ਐਂ ਦੱਸ। ਟਿਮਕਣਿਆਂ ਵਾਲਾ ਲੇਵਾ ਹੈਗਾ, ਟਿਮਕਣਿਆਂ ਵਾਲਾ। ਲੈ ਗੱਲਾਂ ਹੀ ਤੁਰੀਆਂ ਪਈਆਂ ਤੇਰੀਆਂ ਵਹਿੜਾਂ ਦੀਆਂ ਤਾਂ ਮਿੱਤਰਾ। ਤੂੰ ਹੱਥ ਨਾ ਲਾ, ਇਹ ਠੰਡੀ ਬਾਹਲੀ ਆ, ਮੈਂ ਤੈਨੂੰ ਦੱਸਾਂ।
ਠੰਡੀ ਤਾਂ ਬਹੁਤ ਆ ਜੀ, ਭਾਵੇਂ ਇੱਧਰ ਦੀ ਬਹਿ ਜਾਓ ਲੈ।
ਹੈਂ?
ਇਹ ਪਹਿਲਾ ਸੂਆ ਸੂਈ ਵੀ ਹੈ ਜੀ ਇਹ।
ਅੱਛਾ।
ਆ ਪੱਠ ਹੈ ਇਹਦੀ।
ਅੱਛਾ, ਜਿਹੜੇ ਕੁਦਰਤ ਨੇ ਭਰੇ ਹੋਏ ਨੇ, ਜਮਾ ਠੋਕ ਠੋਕ ਹੋਏ ਭਰੇ ਹੋਏ ਆ। ਬਾਕੀ ਲੇਵੇ ਦੀ ਜਿਹੜੀ ਕੁਆਲਿਟੀ ਹੈ ਨਾ, ਉਹ ਤਾਂ ਦੇਖਣ ਯੋਗ ਹੀ ਆ।
20 ਕਿਲੋ ਦੁੱਧ ਆਰਾਮ ਨਾਲ ਦੇਊਗੀ, ਜਿਸ ਹਿਸਾਬ ਨਾਲ ਇਹ ਬਣੀ ਕਰੀ ਆ, ਇਹਦੀ ਮਾਂ ਵੀ ਬਹੁਤ ਜ਼ਿਆਦਾ ਚੰਗੀ ਹੈ।
ਹਾਂ, ਠੀਕ।
ਸੂਏ ਆਪਾਂ 4-5 ਮਹੀਨੇ ਦੀ ਸੂਈ ਲਈ ਸੀ ਤੇ 20 ਕਿਲੋ ਦੁੱਧ ਸੀ। 25 ਕਿਲੋ ਐਤਕੀ ਆਰਾਮ ਨਾਲ ਦੇਊਗੀ, ਪੱਕਾ ਹੀ ਜੀ ਜਮਾਂ।
ਗਰੰਟੀ, ਗਰੰਟੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਬਾਈ ਬੱਬੀ ਕੋਲੇ ਪਿੰਡ ਝੋੜ ਦੇ ਵਿੱਚ। ਮਿੱਤਰੋ, ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਬਾਹਲੀਆਂ ਸੋਹਣੀਆਂ ਸੁਨੱਖੀਆਂ ਨਾ ਚਾਰ ਵਹਿੜਾਂ ਦਿਖਾਵਾਂਗੇ। ਚਾਰੇ ਦੀਆਂ ਚਾਰੇ ਵਹਿੜਾਂ ਨਾ ਗੱਭਣਾਂ ਨੇ। ਚਾਰ ਤਾਂ ਵਹਿੜਾਂ ਹੋਣਗੀਆਂ ਤੇ ਇੱਕ ਆਹ ਸਿਰੇ ਤੇ ਇੱਕ ਬਹੁਤ ਹੀ ਜ਼ਿਆਦਾ ਸੋਹਣੇ ਸੁਨੱਖੇ ਜਾਨਵਰ ਆ ਗਏ, ਤੇ ਦੋਨਾਂ ਦੀ ਇਹਨਾਂ ਦੀ ਵੀ ਡਿਟੇਲ ਲੈ ਲਾਂਗੇ। ਇਹ ਵੀ ਬਾਈ ਨੇ ਹੈਗੇ ਜਿਹੜੇ ਦੇਣੇ ਹੈਗੇ। ਆਜੋ ਕਰਾਂਗੇ ਬਾਈ ਨਾਲ ਗੱਲਬਾਤ ਤੇ ਚਾਰੇ ਦੀਆਂ ਚਾਰੇ ਗਾਵਾਂ ਦੀ ਡਿਟੇਲ ਸਾਂਝੀ ਕਰਗੇ। ਬਾਕੀ ਗਾਵਾਂ ਤੇ ਜੇ ਗਾਵਾਂ ਦੇ ਰੇਟ ਤੁਹਾਨੂੰ ਚੰਗੇ ਲੱਗੇ ਨਾ, ਕਮੈਂਟ ਕਰਕੇ ਦੱਸਿਓ ਜਰੂਰ। ਬਾਕੀ ਤਸੱਲੀ ਮਿੱਤਰੋ ਬਾਈ ਦੇ ਘਰੇ ਆ ਕੇ ਤੁਸੀਂ ਕਿਸੇ ਵੀ ਪ੍ਰਕਾਰ ਦੀ ਕਰ ਸਕਦੇ ਹੋ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ ਜੀ?
ਨਾਂ ਇਕਬਾਲ ਸਿੰਘ ਜੀ, ਪਿੰਡ 'ਚ ਬੱਬੀ ਕਹਿੰਦੇ ਆ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਿੰਡ ਝੋਰੜ।
ਠੀਕ ਹੈ। ਪਿੰਡ ਝੋਰੜ ਆ ਗਿਆ। ਠੀਕ ਆ ਬਾਈ, ਏਰੀਆ ਮਲੋਟ ਪੈ ਜਾਂਦਾ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ
ਅੱਜ ਵਾਲੀ ਵੀਡੀਓ ਦੇ ਵਿੱਚ ਬਾਈ ਆਪਣੇ ਕੋਲ ਚਾਰ ਨਗ ਨੇ ਤੇ ਦੋ ਬੱਕਰੀਆਂ ਆ ਗਈਆਂ, ਛੇ ਨਾਗ ਹੋ ਗਏ।
ਹਾਂਜੀ, ਛੀ ਨਾਗ ਹੀ ਗਨੂ। ਹਾਂਜੀ
ਠੀਕ ਆ ਬੱਬੀ। ਬੱਬੀ ਬਾਈ, ਪਹਿਲੇ ਨੰਬਰ ਵਾਲੀ ਬਹਿੜ ਆ ਗਈ ਜਿਹੜੀ ਤੇਰੀ, ਇਹ ਬਹਿੜ ਦਾ ਸੂਆ ਦੱਸ ਪਹਿਲਾਂ ਤਾਂ ਕਿੰਨਵਾਂ?
ਹਾਂ ਹਾਂਜੀ ਹਾਂਜੀ। ਸੂਆ ਪਹਿਲਾਂ ਹੀ ਸੂਣੀ ਹੈ ਜੀ, ਪਿੰਡ ਚੋਂ ਖਰੀਦੀ ਵੀ ਆ, ਚੰਗੀ ਗਾਂ ਦੀ ਵੱਛੀ ਆ, ਇੱਕ ਦੋ ਦਿਨ ਲਊਗੀ, ਪਹਿਲਾਂ ਵੀ ਸੂ ਸਕਦੀ ਹੈ, ਦੋ ਦਿਨ ਲੈ ਵੀ ਸਕਦੀ ਹੈ।
ਅੱਛਾ, ਹਾਂ, ਠੀਕ ਹੈ, ਠੀਕ ਹੈ। ਆਪਾਂ ਇਹ ਕਹਿ ਸਕਦੇ ਹਾਂ ਵੀ ਗਰਮੀਆਂ ਦੇ ਤੋਹਫੇ ਜੇ ਆ ਗਏ ਹਾਂ ਕਿ ਨਹੀਂ?
ਹਾਂਜੀ, ਗਰਮੀ ਵਾਲੀਆਂ ਹੀ ਆ। ਹਾਂਜੀ ਹਾਂਜੀ।
ਤੇ ਬਾਈ ਬੱਬੀ ਫਿਰ ਇਹ ਮੰਨ ਕੇ ਚੱਲ ਪਹਿਲੇ ਸੂਏ ਕਿੰਨਾ ਕੁ ਦੁੱਧ ਪਾ ਦੂਗੀ?
ਇਹ 20 ਕਿਲੋ ਦੁੱਧ ਆਰਾਮ ਨਾਲ ਦੇਊਗੀ, ਜਿਸ ਹਿਸਾਬ ਨਾਲ ਇਹ ਬਣੀ ਕਰੀ ਆ, ਇਹਦੀ ਮਾਂ ਵੀ ਬਹੁਤ ਜ਼ਿਆਦਾ ਚੰਗੀ ਹੈ।
ਹਾਂ, ਠੀਕ ਆ। ਇੱਕ ਵਾਰੀ ਬੱਬੀ ਇੱਧਰ ਕਰੀ ਮਾੜੀ ਜੀ ਕਰ, ਆਪਾਂ ਖੜੀ ਦਾ ਲੇਵਾ ਚੈੱਕ ਕਰਵਾ ਦਈਏ ਮਿੱਤਰੋ। ਲੇਵੇ ਵਾਲੇ ਪਾਸੋਂ ਤਾਂ ਰਿਕਾਰਡ ਹੀ ਟੁੱਟੇ ਪਏ ਆ। ਆਹ ਦੇਖੋ, ਬਹੁਤ ਸੋਹਣਾ।
ਸੀਲ ਸਲੱਗ ਵੀ ਬਹੁਤ ਆ ਜੀ। ਹਾਂਜੀ ਬਾਈ ਜੀ,
ਇਹ ਇੱਕ ਮਾੜਾ ਜਿਹਾ ਜਿਹੜਾ ਡੂਮਣੀ ਜੀ, ਇਹ ਉਹੀ ਆ ਵੈਸੀ ਹੈ।
ਇਹ ਤਾਂ ਉਹੀ ਹੈ ਜੀ।
ਠੀਕ ਆ। ਬੱਬੀ ਬਾਈ ਇਹਨੂੰ ਤੋਰ ਕੇ ਰਾ ਫਿਰ ਮਿੱਤਰੋ। ਤੁਸੀਂ ਇਹ ਚੈੱਕ ਕਰ ਲਓ, ਪਿੰਕ ਨੋਜ਼ ਵਾਲੀ ਬਹਿੜ ਆ, ਕੱਦ ਕਾਠ ਵੀ ਜਮਾ ਓਕੇ ਆ। ਬਾਕੀ ਜਿਹੜਾ ਲੇਵੇ ਨੂੰ ਥਣ ਲੱਗਿਆ ਨਾ, ਉਹ ਬੜਾ ਸੋਹਣਾ, ਕੱਲਾ ਕੱਲਾ ਗੁਲਾਬੀ। ਬਾਕੀ ਯਾਰ ਮੂੰਹ ਦੀ ਜਿਹੜੀ ਹੈਗੀ ਬਹਿੜ ਬਹੁਤ ਸੋਹਣੀ ਆ। ਆਹ ਦੇਖੋ ਤੁਸੀਂ, ਰੰਗ ਜਿਹੜੇ ਕੁਦਰਤ ਨੇ ਭਰੇ ਹੋਏ ਨੇ, ਜਮਾ ਠੋਕ ਠੋਕ ਹੋਏ ਭਰੇ ਹੋਏ ਆ। ਬਾਕੀ ਲੇਵੇ ਦੀ ਜਿਹੜੀ ਕੁਆਲਿਟੀ ਆ ਨਾ, ਉਹ ਤਾਂ ਦੇਖਣ ਯੋਗ ਹੀ ਆ ਮਿੱਤਰੋ। ਆਹ ਲੇਵੇ ਵਾਲੇ ਪਾਸੋਂ ਤਾਂ ਜਮਾ ਮੈਂ ਕਹਿਣਾ ਹੱਥ ਨਹੀਂ ਧਰਾਉਂਦੀ ਯਾਰ। ਇਹ ਦੇਖ ਲਓ, ਹੈਂ ਠੰਡੀ ਸੀ ਰੋਕਿਆ ਜਮਾ।
ਠੰਡੀ ਬੜੀ ਹੈ ਜੀ, ਠੰਡੀ ਠੰਡੀ ਬਹੁਤ ਜ਼ਿਆਦਾ ਆ। ਹਾਂਜੀ ਹਾਂਜੀ
ਨਹੀਂ ਯਾਰ, ਤੇਰੀ ਬਹਿੜ ਬਹੁਤ ਸੋਹਣੀ ਆ।
ਹਾਂਜੀ
ਬਾਕੀ ਯਾਰ ਰੁਗ ਰੋਗ ਦਾ ਥਣ ਲੱਗਾ ਲੇਵੇ ਨੂੰ। ਮੈਨੂੰ ਐਂ ਦੱਸ ਬੱਬੀ, ਰੇਟ ਵਾਲਾ ਪਾਸਾ ਕਿਵੇਂ ਰਹੂਗਾ?
ਹਾਂਜੀ।
ਰੇਟ ਕੀ ਕਰਦਾ? ਮੇਰੇ ਕੰਨੀ ਮੂੰਹ ਕਰ, ਸੰਗ ਨਾ ਹੁਣ ਤੂੰ,
ਰੇਟ ਆਪਾਂ ਛੱਡਤੇ ਸਿਆਲ ਵਾਲੇ, ਕੋਈ ਲੱਖ ਨਹੀਂ, ਕੋਈ 90 ਨਹੀਂ, 82,000 ਰੁਪਏ ਦੀ ਵੱਛੀ ਦੇ ਦੇ।
ਟਾੜਾ ਵਾਟਾ ਦੱਸ ਤੂੰ।
ਟਾਟਾ ਬਾਟਾ ਹੀ ਕਰਿਆ ਜੀ।
ਹੈਂ?
ਟਾਟਾ ਬਾਟਾ। ਦੋ ਹੋਰ ਛੋੜ ਕਰਾਂਗੇ।
80।
80,000।
ਚੱਲ ਫਿਰ ਕਾ ਦੂਜੇ ਨੰਬਰ ਵਾਲੀ ਚੱਲ।
ਹਾਂਜੀ।
ਜਿਹੜੀ ਤੇਰੀ ਆਹ ਬਹਿੜ ਆ ਗਈ, ਆਪਾਂ ਇਹ ਕਹਿ ਸਕਦੇ ਆ ਵੀ ਇਹ ਜਿਹੜੀ ਨਸਲ ਆ ਹਨਾ, ਵੀ ਕਹਿਣ ਨੂੰ HF ਦੇ ਵਿੱਚ ਆ ਜਾਂਦੀ ਹੈ।
ਹਾਂਜੀ, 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 ਕ੍ਰਾਸ ਹੀ ਆ ਮਾੜੀ ਜੀ ਇਹ ਵੀ।
ਤੂੰ ਹੱਥ ਨਾ ਲਾ, ਇਹ ਠੰਡੀ ਬਾਹਲੀ ਆ, ਮੈਂ ਤੈਨੂੰ ਦੱਸਾਂ।
ਠੰਡੀ ਤਾਂ ਬਹੁਤ ਆ ਜੀ, ਭਾਵੇਂ ਇੱਧਰ ਦੀ ਬਹਿ ਜਾਓ ਲੈ।
ਹੈਂ?
ਵੇਖੋ।
ਲੈ, ਇਹ ਤੂੰ ਹੱਥ ਲਾ ਤਾਂ ਇਹ ਪੂਛ ਚੱਕ ਕੇ ਖੜ ਗਈ ਕਿ ਪਾਸਾ ਲੈਂਦੀ ਹੈ। ਮੈਨੂੰ ਇਹ ਸੂਆ ਦੱਸ ਇਹਦਾ।
ਹਾਂਜੀ, ਪਹਿਲਾ ਸੂਆ, ਚਾਰ ਦੰਦ ਆ ਜੀ।
ਪਹਿਲਾ ਸੂਆ, ਚਾਰ ਦੰਦ।
ਹਾਂਜੀ ਹਾਂਜੀ, ਇਹ ਦਿਨ ਹਫਤੇ ਨੂੰ ਲੈ ਸਕਦੀ ਹੈ।
ਕਿੰਨੇ ਦਿਨ ਕੱਢੂ? ਹਫਤੇ ਵਾਂਗੂ।
ਹਾਂਜੀ, ਦੁੱਧ ਇਹਨੇ ਵੀ 20 ਕਿਲੋ ਹੀ ਪਾਉਣਾ ਜੀ।
ਕਿੰਨਾ ਦੁੱਧ ਪਾਊ ਫਿਰ?
ਝੋਲੀ ਵੇਖੋ ਤੁਸੀਂ ਕਿੰਨੀ ਆ।
ਹੈਂ? ਇਹ ਆ ਦਿਖਾ ਕਰਾਂ, ਪਾਸੇ ਤੇ ਕਰੀ ਇਹਨੂੰ, ਮਾੜੀ ਲੱਤ ਪਾਸੇ ਕਰੀ, ਇਹਦੀ ਝੋਲੀ ਦਿਖਾਈਏ।
ਹਾਂਜੀ,
ਇਹ ਆ ਦੇਖੋ ਤੁਸੀਂ, ਲੈ ਇਹ ਨਹੀਂ ਚੱਕਦੀ ਪੈਰ ਮੰਨੋ ਦੀ ਜਾਣੀ।
ਲੈ ਭਾਜੀ ਪਾਈ ਫਿਰ।
ਦੇਖੀ ਥਣ ਜਿਹੇ ਜਿਹਾ, ਤੋਰੀ ਕਰਾਂ ਇਹਨੂੰ ਵੀ ਆਪਾਂ ਤੋਰ ਕੇ ਦਿਖਾਈਏ। ਅੱਛਾ, ਥਣ ਜਿਹੜਾ ਲੱਗਿਆ ਲੇਵੇ ਨੂੰ ਹਨਾ, ਪੂਰੀ ਮੁੱਠੀ ਵਾਲਾ।
ਹਾਂਜੀ, ਬਾਕੀ ਸੀਲ ਸ਼ਰੀਫ ਵਾਲੀਆਂ ਚਾਰੇ ਹੀ, ਜਿਹੜੀ ਦੇ ਮਰਜ਼ੀ ਥੱਲੇ ਬਹਿ ਜਾਓ।
ਅੱਛਾ, ਨਹੀਂ ਯਾਰ ਤੇਰੀ ਬਹਿੜ ਬਹੁਤ ਸੋਹਣੀ ਹੈ ਵੀ।
ਹਾਂਜੀ
ਲੈ ਵਿਚਾਲੇ ਕੱਟ ਪੈਂਦਾ, ਗਰਮੀਆਂ ਦੇ ਤੋਹਫੇ ਆ। ਤੇ ਜਿਹੜਾ ਲੇਵੇ ਨੂੰ ਦੇਖ ਲਓ ਤੁਸੀਂ, ਐ ਟਿਮਕਣਿਆਂ ਵਾਲਾ ਲੇਵਾ ਹੈਗਾ, ਟਿਮਕਣਿਆਂ ਵਾਲਾ। ਲੈ ਗੱਲਾਂ ਹੀ ਤੁਰੀਆਂ ਪਈਆਂ ਤੇਰੀਆਂ ਬਹਿੜਾਂ ਦੀਆਂ ਤਾਂ ਮਿੱਤਰਾ। ਬਾਕੀ ਇੱਕ ਗੱਲ ਹੋਰ ਆ, ਚਵਾਈ ਵਾਲੀ ਵਧੀਆ ਰਹੂਗੀ ਇਹਦੀ ਹਨਾ।
ਹਾਂਜੀ, ਬਹੁਤ ਜ਼ਿਆਦਾ ਚੰਗੀ ਜੀ। ਹਾਂਜੀ, ਥਣ ਸੋਹਣੇ ਆ ਜੀ।
ਥਣ ਬਹੁਤ ਸੋਹਣੇ ਆ ਭਾਈ। ਨਹੀਂ ਮੈਨੂੰ ਐਂ ਦੱਸ ਫਿਰ, ਹੁਣ ਬੰਨਣ ਤੋਂ ਪਹਿਲਾਂ
ਹਾਂਜੀ
ਵੱਡਾ ਘੇਰਾ ਨਾ ਸਿੱਟੀ, ਹੁਣ ਛੋਟੇ ਘੇਰੇ 'ਚ ਰੱਖੀ, ਕੀ ਹਿਸਾਬ ਕਿਤਾਬ ਕਰੇਗਾ?
ਹਾਂਜੀ ਹਾਂਜੀ, ਬਸ ਅੱਜ ਘੇਰਾ ਇੱਕੋ ਹੀ, 82,000 ਦੀ ਇਹ ਵੱਛੀ ਦੇ ਦਾਂਗੇ।
ਨਾ ਭਰਾਵਾ, ਇਹ ਚ ਤੂੰ 80 ਤੇ ਆਏਗਾ।
ਚਲੋ ਤੁਹਾਡੇ ਕਹਿਣ ਤੇ 80,000 ਦੀ ਦੇ ਦਾਂਗੇ ਬਸ।
80 ਦੀ ਠੀਕ ਹੈ, ਮਾਨਤਾਨ ਤਾਂ ਹੋਊਗਾ।
ਹਾਂਜੀ, ਬਸ ਸਹੀ ਆ, ਹੁਣ ਤਾਂ ਮਾਨ ਤਾਨ ਕਰਕੇ ਹੀ ਦੱਸਿਆ, ਫਿਰ ਵੀ ਚਲੋ ਕੋਈ ਮਾੜਾ ਮੋਟਾ ਘਰੇ ਘਰੇ ਆਏ ਦਾ।
ਅੱਛਾ ਚੱਲ ਫਿਰ ਆ ਕਰਾਂ, ਜਿਹੜੀ ਤੇਰੀ ਆ ਵਹਿੜ ਆ ਗਈ, ਇਹਦਾ ਸੂਆ?
ਹਾਂਜੀ, ਪਹਿਲਾ ਸੂਆ ਹੀ, ਦੋ ਦੰਦ ਮੂੰਹ ਆ, ਪਿੰਡ ਚੋਂ ਹੀ ਇਹ ਲਈ ਆਪਾਂ।
ਅੱਛਾ ਠੀਕ ਹੈ, ਦੋ ਦੰਦ।
ਹਾਂਜੀ, ਦੋ ਦੰਦ ਮੂੰਹ।
ਇਹਦੇ ਯਾਰ ਮੈਨੂੰ ਐਂ ਲੱਗਦਾ ਵੀ ਦਿਨ ਪਏ ਆ ਹਜੇ
ਦਿਨ ਇਹ ਲੈ ਜੂਗੀ ਜੀ 12-15।
12-15।
ਬਹੁਤ ਚੰਗੀ ਗਾਂ ਦੀ ਹੈ ਜੀ।
ਫਿਰ ਮੈਨੂੰ ਐਂ ਦੱਸ ਯਾਰ ਬਾਈ, ਫਿਰ ਇਹ ਪਹਿਲੇ ਸੂਏ ਕਿੰਨਾ ਦੁੱਧ ਕੱਢਣਾ ਚਾਹੀਦਾ?
ਦੁੱਧ ਜੀ ਜਿਵੇਂ ਇਹਦੀ ਮਾਂ ਥੱਲੇ ਦਾ 28-29 ਕਿਲੋ ਦੁੱਧ ਆ, ਤੇ ਦੇਣਾ ਚਾਹੀਦਾ 20 ਕਿਲੋ ਤਾਂ ਇਹਨੂੰ ਵੀ ਜੀ।
ਹਾਂ ਅੱਛਾ, ਕੱਦ ਕਾਠ ਪੂਰਾ।
ਚੰਗੀ ਵੱਡੀ ਕੱਦ ਕਾਠ ਵਾਲੀ ਹੈਗੀ ਹੈ। ਹਾਂਜੀ ਹਾਂਜੀ
ਲੈ ਆ ਦੇਖੀ ਜਮਾ ਐਨ ਪੱਟਾਂ ਦੇ ਵਿੱਚ ਫਿਕਸ ਲੇਵਾ। ਲੈ ਤੋਰੀ ਕਰਾਂ ਬੱਬੀ, ਇਹਨੂੰ ਤੋਰ ਕੇ ਦਿਖਾ ਕਰਾਂ ਮੂੰਹ ਵਾਲੇ ਪਾਸਿਓਂ ਵੀ ਜਿਹੜੀ ਹੈਗੀ ਹੈ। ਲੈ ਵੀ ਮਿੱਤਰੋ, ਇੱਥੇ ਆਪਾਂ ਬਾਹਰ ਹੁਣ ਤੁਹਾਨੂੰ ਇਹ ਬਹਿੜ ਨਾ ਤੁਰਦੀ ਦਿਖਾਉਣੇ ਆ ਆਪਾਂ, ਹੌਲੀ ਹੌਲੀ ਤੋਰ ਲਾ ਬੱਬੀ। ਲੈ ਦੇਖ ਲਾ ਹੁਣ ਮੂੰਹ ਦੀ ਵੀ ਕਿੱਡੀ ਸੋਹਣੀ ਆ ਗਈ ਹਨਾ।
ਹਾਂਜੀ,
ਨਹੀਂ ਯਾਰ ਜਿੰਦ ਜਾਨ ਵਾਲੀ ਬਹਿੜ ਆ ਤੇਰੀ, ਮੈਂ ਤੈਨੂੰ ਦੱਸਾਂ ਗੱਲ ਐ। ਲੇਵੇ ਵਾਲੇ ਪਾਸੋਂ ਦੇਖੋ ਜਮਾ ਠੁਮਕ ਠੁਮਕ ਕਰਕੇ ਤੁਰਦੀ ਐ, ਤੋਰ ਤੂਰ ਵੀ ਜਮਾ ਘੋੜੀ ਵਾਲੀ ਆ। ਚੱਲ ਲੈ ਆ ਲੈ, ਲੇਖ ਚੱਟ, ਦੇਖ ਚੱਟ, ਲੇਖ ਚੱਟ।
ਬਾਹਲੀ ਬਣੂ।
ਲੈ ਮਿੱਤਰਾ, ਇਹ ਤਾਂ ਖੁੱਲੀ ਖਾਲੀ ਛੱਡੀ ਹੋਵੇ ਦੁੱਧ, ਇਹ ਮੈਨੂੰ ਐ ਲੱਗਦਾ 25 ਨੂੰ ਨਾ ਹੱਥ ਮਾਰ ਜੇ ਕਿਤੇ ਹਨਾ।
ਹਾਂਜੀ ਹਾਂਜੀ, ਚੰਗੀ ਆ ਨਾ, ਚੰਗੀ ਕੁਆਲਿਟੀ ਦੀ ਗਾਂ ਦੀ।
ਮੈਨੂੰ ਐ ਦੱਸ ਇਹਦਾ ਰੇਟ ਕੀ ਰਹੂਗਾ?
ਬਸ ਇਹਦਾ ਵੀ ਜੀ 82,000 ਰੁਪਇਆ, ਵੱਧ ਨਹੀਂ ਅੱਜ ਆਪਾਂ ਕਰਨਾ।
ਅੱਜ ਕਿਹੜੇ ਸਾਧ ਕੋਲੇ ਗਿਆ ਪਹਿਲਾਂ ਮੈਨੂੰ ਐਂ ਦੱਸ।
ਬਸ ਜਾਣਾ ਕਿਹਦੇ ਕੋਲੇ ਆ, ਤੁਹਾਨੂੰ ਹੀ ਮਿਲਿਆ ਜੀ।
ਨਾ ਮੈਂ ਤਾਂ ਤੈਨੂੰ ਦੱਸਾਂ ਗੱਲ, ਸਾਧ ਦੱਸ ਕਿਹੜਾ ਅੱਜ ਜਿਹੜਾ ਤੂੰ 82 82 ਕਰੀ ਜਾਂਦਾ।
ਨਹੀਂ ਠੀਕ ਹੈ ਜੀ, ਬਸ ਰੇਟ ਗਰਮੀ ਵਾਲੇ ਮੰਗੇ ਆ ਜਾਇਜ਼ ਜੀ, ਬਾਹਲੇ ਮੰਗਾਂਗੇ ਤਾਂ ਫਿਰ ਕੋਈ।
ਨਹੀਂ ਹੈ ਠੀਕ ਹੈ, ਤੇਰੇ ਨਾਲ ਚੌੜ ਕਰ ਲਈਦੀ ਹੈ ਕਿ ਨਹੀਂ?
ਹਾਂਜੀ ਹਾਂਜੀ
ਅੱਛਾ ਬੱਬੀ, ਜਿਵੇਂ ਹੁਣ ਆਹ ਵਹਿੜ ਆ ਗਈ ਤੇਰੀ, ਇਹ ਦੇਖ ਲੈ ਤੂੰ ਬਰੀਡ ਵਾਲੇ ਪਾਸਿਓਂ ਜਮਾ ਓਕੇ ਆ।
ਹਾਂਜੀ ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂਣੀ ਹੈ ਜੀ।
ਅੱਛਾ
ਤੇ ਪਹਿਲੇ ਸੂਏ ਆਪਾਂ 4-5 ਮਹੀਨਿਆਂ ਦੀ ਸੂਈ ਲਈ ਸੀ ਤੇ 20 ਕਿਲੋ ਦੁੱਧ ਸੀ।
ਅੱਛਾ
ਇਸ ਟਾਈਮ ਆਪਣੇ ਘਰ ਦੀ ਚਵਾਈ ਦੀ ਵੀਡੀਓ ਆਪਣੇ ਕੋਲੇ ਪਿਛਲੇ ਸਾਲ ਦੀ, ਪਿੰਡ 'ਚ ਕੋਈ ਬੰਦਾ ਲਿਹਾਜੀ ਲੈ ਗਿਆ ਸੀ, ਉਹਦੇ ਤੋਂ ਆਪਾਂ ਦੁਬਾਰਾ ਵਾਪਸ ਲਈ।
ਅੱਛਾ, ਠੀਕ ਹੈ। ਕਿੰਨੇ ਦੁੱਧ ਦੀ ਹੁਣ ਕਹਿਣਾ ਗਰੰਟੀ?
25 ਕਿਲੋ ਐਤਕੀ ਆਰਾਮ ਨਾਲ ਦੇਊ, ਪੱਕਾ ਹੀ ਜੇ ਜਾਉ।
ਗਰੰਟੀ ਹੈ।
20 ਕਿਲੋ 4-5 ਮਹੀਨਿਆਂ ਦੀ ਸੂਈ ਦੀ ਆਪਾਂ ਗਾਰੰਟੀ ਹੈ ਵੀ ਆਪਣੇ ਕੋਲੇ ਵੀਡੀਓ ਹੈਗੀ ਆ, ਮਾਲਕ ਨੂੰ ਵੀ ਗੱਲਬਾਤ ਕਰਾ ਸਕਦੇ ਆ।
ਅੱਛਾ ਠੀਕ ਹੈ।
ਹਾਂਜੀ।
ਦੂਜਾ ਸੂਆ, ਦਿਨ ਕਿੰਨੇ ਬਾਕੀ ਇਹਦੇ
ਦਿਨ ਇਹ ਲੈ ਜੂਗੀ ਜੀ 12-13 ਦਿਨ।
ਖੁੱਲੇ?
ਹਾਂ,
ਠੀਕ ਹੈ। 25 ਕਿਲੋ ਦੀ ਗਰੰਟੀ ਵਾਲੀ ਬੈਠ ਦਿਖਾਉਣ ਲੱਗਿਆ ਮਿੱਤਰੋ ਤੋਰ ਕੇ ਆਪਾਂ। ਬਾਕੀ ਯਾਰ ਜਿਹੜਾ ਲੇਵੇ ਨੂੰ ਥਣ ਲੱਗਿਆ ਉਹ ਵੀ ਤੁਸੀਂ ਚੈੱਕ ਕਰ ਲਓ। ਆ ਦੇਖੋ, ਲੈ ਦੇਖ ਲਓ ਹੁਣ ਤੁਸੀਂ, ਇਹ ਨਾੜਾਂ ਨੂੜਾਂ ਲੇਵੇ ਤੇ ਫੁੱਲ ਨੇ ਤੇ ਨਾਲੇ ਐਨ ਗੁਲਾਬੀ ਥਣ ਲੱਗਿਆ ਤੇ ਗੁਲਾਬੀ ਲੇਵਾ। ਬਾਕੀ ਬਰੀਡ ਵਾਲਾ ਪਾਸਾ ਜਿਹੜਾ ਹੈਗਾ ਉਹ ਤੁਸੀਂ ਚੈੱਕ ਕਰ ਲਓ। ਇੱਧਰ ਲਿਆ ਬਾਈ ਕਰਾਂ ਬੱਬੀ।
ਦੁੱਧ ਦੀ ਤਾਂ ਬਾਹਲੀ ਖਰੀ ਆ ਜੀ।
ਅੱਛਾ, ਬਸ ਗਰੰਟੀ ਰਹੂਗੀ।
ਹਾਂਜੀ, ਜਮਾ ਗਾਰੰਟੀ ਵਾਲੀ ਜੀ, ਬਣਨਾ ਜੀ ਬਣਨਾ।
ਠੀਕ ਹੈ, ਹਜੇ ਤਾਂ ਫੁੱਲ ਬਣਨਾ। ਲੈ ਵੀ ਆਹ ਦੇਖ ਲਓ, 25 ਕਿਲੋ ਦੁੱਧ ਦੀ ਗਰੰਟੀ ਵਾਲੀ ਬਹਿੜ ਦਿਖਾਈ ਆਪਾਂ, ਕਿਵੇਂ ਲੱਗੀ ਬੱਬੀ? ਰੇਟ ਕੀ ਰਹੂ ਇਹਦਾ?
ਰੇਟ ਇਹਦਾ ਜੀ 85,000 ਦੀ ਦੇਵਾਂਗੇ ਇਹ।
ਕਰਦੇ ਫਿਰ ਉੱਥੇ ਹੀ ਕੰਮ,
ਨਹੀਂ ਕੋਈ ਇਹਦੇ 'ਚ ਕੁਛ ਨਹੀਂ ਜੀ, ਆਪਾਂ ਕੋਈ ਬਾਹਲਾ ਲੰਮਾ ਚੌੜਾ ਕੰਮ ਹੀ ਨਹੀਂ ਆਖਿਆ ਗਿਆ, ਪਿੰਡ ਚੋਂ ਲਈ ਵੀ।
ਕਾਹਨੂੰ ਸਹੁੰ ਤੋੜਦਾ।
ਚਲੋ 82 ਦੀ ਦੇ ਦਾਂਗੇ।
ਠੀਕ ਹੈ ਗੱਲ।
ਹਾਂ
ਲੈ ਵੀ ਮਿੱਤਰੋ, ਚਾਰਾਂ ਵੈੜਾਂ ਦੇ ਰੇਟ ਨਾ ਜਿਹੜੇ 82 82 ਹਜ਼ਾਰ ਰੁਪਏ ਹੋ ਗਏ। ਹੁਣ ਜਿਹੜੀ ਚਿੱਤ ਕਰਦਾ ਨਾ, ਹੈ ਚਾਰੇ ਤਸੱਲੀ ਵਾਲੀਆਂ, ਤੇ ਜਿਹੜੀ ਦੀ ਮਰਜ਼ੀ ਹੱਥ ਧਰ ਦਿਓ। ਬਾਕੀ ਮਿੱਤਰੋ ਜਦੋਂ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰੋਗੇ ਜਾਂ ਘਰੇ ਪਹੁੰਚੋਗੇ ਤੇ ਉਹੋ ਜਿਹੀ ਗੱਲਬਾਤ ਹੋਰ ਹੋ ਜੂਗੀ। ਮੈਨੂੰ ਐਂ ਦੱਸ ਬੱਬੀ ਬਾਈ, ਜਿਹੜੇ ਤੇਰੇ ਆਹ ਆ ਗਏ ਇੱਕ ਨਗੀਨੇ ਜੇ, ਇਹ ਦੱਸ ਮੈਨੂੰ ਕਿਵੇਂ ਕੁਛ ਆ?
ਹਾਂਜੀ ਹਾਂਜੀ ਹਾਂਜੀ। ਇਹ ਪਹਿਲਾ ਸੂਆ ਸੂਈ ਵੀ ਹੈ ਜੀ ਇਹ, ਆ ਪਾਠਾ ਇਹਦੀ, ਤੇ ਦੁੱਧ ਇਹ ਮਾੜਾ ਮੋਟਾ ਇਹਨੂੰ ਚੰਗਾਉਂਦੀ ਆ ਹਜੇ ਵੀ।
ਅੱਛਾ ਅੱਛਾ, ਠੀਕ ਹੈ। ਕਿੰਨੇ ਕੁ ਮਹੀਨੇ ਦਾ ਬੱਚਾ ਉਹ?
ਇਹ ਹੋ ਗਈ ਜੀ 4 ਮਹੀਨਿਆਂ ਦੀ।
4 ਮਹੀਨਿਆਂ ਦੀ।
ਹਾਂਜੀ,
ਠੀਕ ਹੈ। ਤੇ ਫਿਰ ਇਹ ਆਪਾਂ ਕਿਹੜੀ ਹਿਸਾਬ ਕਿਤਾਬ ਨਾਲ ਦੇਣੀ ਹੈ?
ਤੇ ਇਹ ਦੁਬਾਰਾ ਵੀ ਬਣ ਚੁੱਕੀ ਆ।
ਅੱਛਾ, ਕਿੰਨੇ ਦਿਨਾਂ ਦੀ?
ਹਾਂ, ਪਰ ਉਹ ਆਪਾਂ ਹਜੇ ਥੋੜੇ ਦਿਨ ਹੀ ਹੋਏ ਆ ਜੀ।
ਅੱਛਾ, ਤੇ ਫਿਰ ਰੇਟ ਇਹਦਾ?
ਰੇਟ ਇਹਨਾਂ ਦਾ ਜੀ ਬਸ ਲੈਣ ਦੇਣ ਵਾਲਾ 16,000 ਰੁਪਇਆ ਜੋੜੇ ਦਾ ਜੀ, 16,000।
ਜੋੜੇ ਦਾ ਰੇਟ 16,000 ਰੁਪਈਆ।
ਹਾਂਜੀ,
ਤੇ ਜੇ ਕੱਲੀ ਬੱਕਰੀ ਲਿਆਣੀ ਹੋਈ ਕਿਸੇ ਨੇ, ਬੱਕਰੀ ਦਾ ਰੇਟ ਕਿੰਨਾ?
ਬੱਕਰੀ ਦਾ ਕਰ ਲਾਂਗੇ ਜੀ ਫਿਰ ਕੋਈ ਹਿਸਾਬ ਨਾਲ।
ਦੱਸ ਦੇ, ਕੁਛ ਨਹੀਂ ਹੁੰਦਾ, ਕਰ ਲਾ ਕਰਾ ਹਿਸਾਬ ਕਿਤਾਬ।
ਬੱਕਰੀ ਦਾ 7 ਜੀ, ਉਹਦਾ 10 ਕਰ ਦਾਂਗੇ ਫਿਰ।
ਹਾਂ, ਅੱਛਾ, 17 ਹੋ ਗਿਆ।
ਹਾਂਜੀ ਹਾਂਜੀ, ਫਿਰ 17 ਕਰਨਾ ਪਊ।
ਅੱਛਾ, ਚੱਲ ਠੀਕ ਹੈ ਫਿਰ।
ਹਾਂਜੀ ਹਾਂਜੀ।
ਤੇ ਲੋ ਵੀ ਇਹ ਸੀ ਬਾਈ ਕੋਲੇ ਨਗ ਜਿਹੜੇ, ਤੇ ਨੰਬਰ ਜਿਹੜਾ ਹੈਗਾ ਬਾਈ ਇੱਕ ਵਾਰੀ ਨੰਬਰ ਦੱਸ ਦੇ।
9779982257।
ਚਲੋ ਲੋ ਵੀ ਇੱਥੇ ਆਇਓ, ਤਸੱਲੀ ਕਰਕੇ ਬਾਈ ਦੀਆਂ ਤੁਸੀਂ ਚਾਰੇ ਦੀਆਂ ਚਾਰਾਂ ਵਹਿੜਾਂ ਦੇ ਵਿੱਚੋਂ ਕਿਸੇ ਦੇ ਹੱਥ ਧਰ ਦਿਓ ਤੇ ਉਹੀ ਲਿਜਾ ਸਕਦੇ ਹੋ। ਕਿਵੇਂ ਲੱਗੀਆਂ ਵਹਿੜਾਂ ਤੇ ਕਿਵੇਂ ਲੱਗੇ ਦੋ ਬੱਕਰੀ ਦੇ ਬੱਚੇ ਹਨਾ, ਬੱਕਰੀਆਂ ਹੀ ਲਾ ਲਓ ਹਨਾ ਬਈ।
ਹਾਂਜੀ ਹਾਂਜੀ
ਇੱਕ ਤਾਂ ਪੱਠ ਆ ਗਈ, ਇੱਕ ਆ ਗਈ ਬੱਕਰੀ ਹਨਾ।
ਹਾਂਜੀ।
ਤੇ ਆਇਓ ਤਸੱਲੀ ਕਰਿਓ। ਧੰਨਵਾਦ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ।